ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਆਪਾਂ ਗੱਲ ਕਰਦੇ, ਹਾਂਜੀ, ਜੇ ਅੱਜ ਆਪਾਂ ਗੱਲ ਕਰੀਏ ਕਮਾਲਪੁਰੇ ਦੇ ਖੇਡ ਕਬੱਡੀ ਕੱਪ ਬਾਰੇ, ਪਹਿਲਾ ਇਨਾਮ 1 ਲੱਖ, ਦੂਜਾ ਇਨਾਮ 75,000, ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣੇ ਆ। ਅੱਜ ਆਪਾਂ ਗੱਲ ਕਰਦੇ ਆ ਕਹਿੰਦੇ ਚਾਰ ਟੀਮਾਂ ਦੀ, ਕਿਹੜੀਆਂ-ਕਿਹੜੀਆਂ ਟੀਮਾਂ ਵਿੱਚ ਕਿਹੜੇ ਕਬੱਡੀ ਦੇ ਸੁਪਰਸਟਾਰ ਪਹੁੰਚ ਰਹੇ ਆ। ਅੱਜ ਇੱਥੇ ਖੇਡਣਗੇ ਬਾਜੀ ਜੰਡ ਵਰਗੇ, ਬਾਜੀ ਜੰਡ ਦਾ ਪੁੱਤਰ ਵੀ ਖੇਡੇਗਾ ਇਸ ਕਬੱਡੀ ਕੱਪ ਤੇ। ਜੱਗੂ ਦੀ ਵੀ ਚੋਟੀ ਦੀ ਟੀਮ ਬਣੀ ਹੈ ਤੇ ਕਹਿੰਦੇ ਹੋਰ ਵੀ ਕਈ ਟੀਮਾਂ ਕਹਿੰਦੇ ਚੋਟੀ ਦੀਆਂ ਬਣ ਕੇ ਪੁੱਜ ਰਹੀਆਂ ਇਸ ਕਬੱਡੀ ਕੱਪ ਤੇ। ਕਰਦੇ ਆ ਸਾਰੀ ਜਾਣਕਾਰੀ ਸਾਂਝੀ, ਜੁੜੇ ਰਹੋ ਵੀਡੀਓ ਦੇ ਨਾਲ। ਹਾਂਜੀ, ਜੇ ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣ ਗਈ ਧੂੜਕੋਟ ਰਣਸੀਂਹ, ਜਿਸ ਵਿੱਚ ਖੇਡੇਗਾ ਰਾਜਾ ਨਿਰਭੈ, ਗੋਰਾ ਧੂੜਕੋਟ, ਕਰਨ ਪੱਖਰਵੱਡ, ਮਹਿਤਾਬ ਭਾਗੀਕੇ, ਰੇਸ਼ਮ ਰਾਏਕੋਟ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ kamalpura ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਕੱਪ ਤੇ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ। ਹਾਂਜੀ, ਦੂਜੀ ਟੀਮ ਬਾਰੇ ਗੱਲ ਕਰੀਏ, ਦੂਜੀ ਟੀਮ ਬਣ ਗਈ ਬੁਰਜ ਲੇਟਾਂ, ਜਿਸ ਵਿੱਚ ਖੇਡੇਗਾ ਰਵੀ ਬੁਰਜ ਲੇਟਾਂ, ਹੈਰੀ ਜੋਤੀ, ਹਰਪਾਲ ਕਾਹਲਵਾਂ, ਰਾਜਾ ਪੱਧਰੀ। ਇੱਕ ਰੇਡਰ ਹਜੇ ਕਲੀਅਰ ਨਹੀਂ, ਜਦੋਂ ਕਲੀਅਰ ਹੋ ਗਿਆ ਆਪਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਾਂਗੇ ਆਪਾਂ ਜਾਣਕਾਰੀ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ kamalpura ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਕੱਪ ਤੇ। ਹਾਂਜੀ, ਜੇ ਆਪਾਂ ਹਾਕਮ ਵਾਲੇ ਦੀ ਟੀਮ ਦੀ ਗੱਲ ਕਰੀਏ, ਹਾਕਮ ਵਾਲੇ ਦੀ ਟੀਮ ਵਿੱਚ ਖੇਡੇਗਾ ਜੱਗੂ ਹਾਕਮ ਵਾਲਾ, ਗੁਰਵਿੰਦਰ ਘਾਂਗਾ, ਬੂਰੀਆ ਸਿਸਰ ਤੇ ਬਣੀ ਸਮਾਣਾ। ਸੋਨੀ ਭਾਦੜਾ ਇਸ ਕਬੱਡੀ ਕੱਪ ਤੇ ਅੱਜ ਨਹੀਂ ਖੇਡੇਗਾ ਹਾਕਮ ਵਾਲੇ ਦੀ ਟੀਮ ਵਿੱਚ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਅੱਜ ਕਮਾਲਪੁਰੇ ਦੇ ਕੱਪ ਤੇ। ਅੱਜ ਇੱਥੇ ਮਿੱਤਰੋ ਬਾਜੀ ਜੰਡ ਦੀ ਟੀਮ ਵੀ ਪੁੱਜ ਰਹੀ ਹੈ, ਜਿਸ ਵਿੱਚ ਖੇਡੇਗਾ ਬਾਜੀ ਜੰਡ, ਉਸ ਦਾ ਪੁੱਤਰ ਫਤਿਹ ਭਲਵਾਨ, ਨਿੱਕਾ ਮੱਲੀਆਂ ਆਦਿ। ਦੋ ਪਲੇਅਰ ਹੋਰ ਹੋਣਗੇ, ਉਹ ਆਪਾਂ ਨੂੰ ਹਲੇ ਕਨਫਰਮ ਨਹੀਂ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ kamalpura ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਕੱਪ ਤੇ। ਬਾਜੀ ਜੰਡ ਵੀ ਅੱਜ ਖੇਡੂਗਾ, ਲਾਊਗਾ ਜੱਫੇ। ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ Kabaddi Update2k ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।